ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ YouTube channel Gurniwaz Deep ਤੇ। ਅੱਜ ਦਾ ਵਲੌਗ ਆਪਾਂ ਕਰਤਾ ਸ਼ੁਰੂ। ਅੱਜ ਗੁਰਨਿਵਾਜ ਦਾ ਹੈਪੀ ਬਰਥਡੇ ਆ। ਦੇਖਦੇ ਹਾਂ ਅੱਜ ਦਾ ਵਲੌਗ ਆਪਣਾ ਕਿਸ ਤਰ੍ਹਾਂ ਦਾ ਲੰਘਦਾ ਵਾ। ਵਲੌਗ ਦੇ ਨਾਲ ਬਣੇ ਰਹੋ। ਮੀਂਹ ਵੀ ਬਹੁਤ ਪੈ ਗਿਆ ਅੱਜ ਸਵੇਰੇ ਤੇ ਹੁਣ ਰੱਬ ਨੇ ਲਾਤੀ ਧੁੱਪ। ਇੱਧਰ ਬੱਦਲ ਫੇਰ ਬੜਾ ਚੜ੍ਹਿਆ ਵਾ। ਬਣੇ ਰਹੋ ਵਲੌਗ ਦੇ ਨਾਲ। ਅੱਜ ਦਾ ਵਲੌਗ ਆਪਣਾ ਬਹੁਤ ਹੀ ਖਾਸ ਆ ਜੀ। ਗੁਰਨਿਵਾਜ ਦੇਖਦੇ ਹਾਂ ਕੀ ਕਰਦਾ ਵਾ। ਨਹਾ ਨੂਹ ਕੇ ਸੁੱਤਾ ਸੀ ਤੇ ਨਹਾ ਕੇ ਸ਼ੇਰ ਸੁੱਤਾ ਸੀ, ਹੁਣੇ ਉੱਠਿਆ ਜੀ। ਹਾਂ, ਨਾਜੂ, ਹੈਪੀ ਬਰਥਡੇ। ਤੁਸੀਂ ਵੀ ਸਾਰੇ ਜਾਣੇ ਦੇ ਦਿਓ ਵਧਾਈਆਂ ਹੈਪੀ ਬਰਥਡੇ ਦੀਆਂ। ਹੈਪੀ ਬਰਥਡੇ ਨਾਜੂ, ਤੂੰ ਵੀ ਕਹਿ ਦੇ, ਕਹਿ ਹੈਪੀ ਬਰਥਡੇ। ਸਾਰੇ ਜਾਣੇ ਵਧਾਈਆਂ ਦੇ ਦਿਓ ਗੁਰਨਿਵਾਜ ਨੂੰ। ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਬੜਾ ਖੁਸ਼ ਆ ਮੁੰਡਾ, ਹੈਨਾ ਨਾਜੂ? ਚੱਲੀਏ।
ਲਓ ਜੀ, ਆਪਾਂ ਆਏ ਹਾਂ ਕਟਿੰਗ ਕਰਾਉਣ ਬਾਜ਼ਾਰ ਤੇ ਕਟਿੰਗ ਕਰਾ ਲਈ ਆ ਤੇ ਹੁਣ ਆਪਾਂ ਚੱਲੇ ਆਂ ਘਰ। ਥੋੜਾ ਸਮਾਨ ਸਮੂਨ ਜਿਹਾ ਲੈਣਾ ਸੀ, ਉਹ ਵੀ ਲੈ ਲਿਆ ਏ। ਹੁਣ ਆਪਾਂ ਜਾਣ ਡਏ ਆਂ ਘਰੇ। ਘਰ ਜਾ ਕੇ ਦੇਖਦੇ ਆਂ ਕਿ ਗੁਰਨਿਵਾਜ ਕੀ ਕਰਨ ਡਿਆ। ਗੁਰਨਿਵਾਜ ਦੇ ਮਾਮੇ ਆਉਣ ਵਾਲੇ ਆ, ਮਾਮਿਆਂ ਨੇ ਆਉਣਾ ਸੀ ਅੱਜ, ਨਾਨਕਿਆਂ ਨੇ, ਤੇ ਲੱਗਣਗੀਆਂ ਰੌਣਕਾਂ। ਲਓ ਜੀ, ਇੱਧਰ ਮੀਂਹ ਵੀ ਨਿੱਕਾ ਨਿੱਕਾ ਪਈ ਜਾਂਦਾ। ਵੇਖੋ ਹਰਿਆਲੀ ਕਿੰਨੀ ਸੋਹਣੀ ਲੱਗਦੀ ਏ। ਮੀਂਹ ਦੇ ਨਾਲ ਤੇ ਬਾਹਲਾ ਹੀ ਜ਼ਬਰਦਸਤ ਕੰਮ ਹੋ ਜਾਂਦਾ ਨਾ, ਰੁੱਖ ਐਂ ਹਰੇ ਹਰੇ ਲੱਗਣ ਡੈ ਪੈਂਦੇ ਆ। ਤੇਰਾ ਭਲਾ ਜੇ। ਲਓ ਜੀ, ਆਪਾਂ ਆ ਗਏ ਆਂ ਘਰਾਂ ਲਾਗੇ। ਮਿਸਤਰੀ ਵਿਚਾਰੇ ਮੀਂਹ 'ਚ ਹੀ ਲੱਗੇ ਆ। ਕੀ ਕਰੀਏ, ਢਿੱਡ ਬਦਲੇ ਕਰਨਾ ਹੀ ਪੈਂਦਾ ਕੰਮ। ਲਓ ਜੀ, ਆਪਾਂ ਆ ਗਏ ਆਂ ਘਰ। ਲਓ ਜੀ, ਆਪਾਂ ਆ ਗਏ ਆਂ ਘਰ ਤੇ ਇੱਧਰ ਤਿਆਰੀਆਂ ਚੱਲੀ ਜਾਂਦੀਆਂ ਗੁਰਨਿਵਾਜ ਦੇ ਜਨਮ ਦਿਨ ਦੀਆਂ। ਇਹ ਕੀ ਹੋਇਆ ਥੱਲੇ ਡਿੱਗ? ਮੈਂ ਤੈਨੂੰ ਕਿਹਾ ਸੀ ਨਾ ਵੀ ਟੇਪ ਲਾ ਲਾ ਚੰਗੀ ਤਰ੍ਹਾਂ ਤੂੰ।
ਡੈਕੋਰੇਸ਼ਨ ਹੋ ਗਈ ਆ। ਵੀਰਾ ਹਾਲੇ ਵੀ ਕਰਨ ਡਿਆ ਥੋੜ੍ਹੀ ਬਹੁਤੀ, ਥੋੜ੍ਹੀ ਕੁ ਬਹੁਤੀ ਰਹਿ ਗਈ ਆ। ਹਾਂ। ਸਾਰਾ ਪਰਿਵਾਰ ਇਕੱਠੇ ਹੋਏ ਨੇ।
ਡੈਕੋਰੇਸ਼ਨ ਦੀ ਤਿਆਰੀ ਹੋ ਰਹੀ ਹੈ ਜੀ। ਬਾਕੀ ਤੁਸੀਂ ਐਂਡ ਤੇ ਦੱਸਿਓ ਵੀ ਕਿੱਦਾਂ ਦੀ ਲੱਗਦੀ ਡੈਕੋਰੇਸ਼ਨ।
ਮੈਂ ਕਿਹਾ ਡਬਲ ਟੇਪ ਦੇ।
ਵੇਖੋ ਖਲਾਰਾ।
ਨੇ ਫੈਲਾ ਦੋ, ਅਜੇ ਇੰਨੇ ਕੁ ਰਹਿ ਗਏ ਫੈਲਾਉਣ ਵਾਲੇ। ਹਾਂਜੀ, ਹੁਣ ਨਹੀਂ ਪੁੱਤ ਪੱਖਾ ਛੱਡਣਾ। ਪੱਖਾ ਤਾਂ ਮੈਂ ਆਪ ਬੰਦ ਕੀਤਾ ਹੁਣ, ਸਾਰੇ ਉਹ ਖਿੱਲਰ ਜਾਂਦੇ ਮੁੜ ਕੇ। ਇੱਧਰ ਗੁਰਨਿਵਾਜ ਦਾ ਕਮਰਾ ਸਾਰਾ ਕੀਤਾ ਸੀ ਸੈਟਿੰਗ ਤੇ ਆਹ ਸਾਰਾ ਖਿੱਲਰ ਪੁੱਲਰ ਗਿਆ ਜੇ ਕੰਮ। ਇਹਨਾਂ ਪੱਖਾ ਛੱਡਤਾ ਤੇ ਉਹਦੇ ਨਾਲ ਸਾਰਾ ਹੀ। ਹੈਂ ਗੁਰਨਿਵਾਜ, ਗੁਰਨਿਵਾਜ ਓਏ, ਤੇਰੇ ਸਾਰੇ ਪਕਾਨੇ ਖਿੱਲਰ ਗਏ ਹੈਂ। ਅਰਸ਼ ਵੀ ਲਾਉਣ ਡਿਆ ਫੇਰ ਵਿਚਾਰਾ, ਸਵੇਰ ਦਾ ਅਰਸ਼ ਪਕਾਨੇ ਫੈਲਾ ਫੈਲਾ ਥੱਕ ਗਿਆ। ਨਿਵਾਜ ਓਏ, ਜਾ ਫੈਲਾ ਦੇ ਅਰਸ਼ ਨਾਲ। ਲਓ ਜੀ, ਅਸੀਂ ਆ ਗਏ ਬਾਹਰ। ਕੇਕ ਵਾਲੇ ਨੂੰ ਕੀਤਾ ਸੀ ਫੋਨ ਤੇ ਕੇਕ ਵਾਲਾ ਕਹਿੰਦਾ ਅਜੇ ਘੰਟਾ ਕੁ ਲੱਗ ਜਾਣਾ ਹੈ। ਨਾਜੂ ਨੂੰ ਅਜੇ ਲੀੜੇ ਨਹੀਂ ਪਾਏ ਇਹਨੇ, ਫਿਰ ਲੀੜੇ ਲਪੇਟ ਲੈਣੇ ਸੀ। ਨੱਦੂ, ਕੀ ਆ? ਚਲੋ ਗਾਣਾ ਸੁਣਾ ਦੋ, ਗਾਣਾ ਸੁਣਾ ਦੋ। ਗਾਣਾ ਨਹੀਂ ਸੁਣਾਉਣਾ? ਗਾਣਾ ਕਿੱਦਾਂ ਸੁਣਾਉਣਾ ਨਾ? ਗਿੱਧਾ ਪਾ ਦੋ। ਚਲੋ ਗਿੱਧਾ ਪਾ ਕੇ ਦਿਖਾ ਦੋ। ਗਿੱਧਾ ਪਾ ਦੋ, ਪਾ ਦੋ। ਬਾਏ ਕਰ ਦੋ। ਚੱਲ ਹੈਲੋ ਕਰਨੀ ਹੈ? ਹੈਲੋ। ਚਲੋ ਗਿੱਧਾ ਪਾ ਦੋ, ਗਿੱਧਾ। ਲਓ ਜੀ, ਬੱਦਲ ਭੂਰ ਜਿਹੀ ਫੇਰ ਆਉਣ ਲੱਗ ਪਈ ਆ, ਬੱਦਲ ਕਾਫੀ ਹੋਇਆ।
ਕਿਆ ਨਜ਼ਾਰੇ ਲੁੱਟਣ ਆਏ ਆ।
ਨਿਵਾਜ ਆ ਲੈ, ਲੁੱਟ ਲਾ ਨਜ਼ਾਰੇ। ਇੱਧਰ ਆਏ ਹਾਏ, ਢਾਹ ਲੈਣਾ ਈ ਉਹਨੇ ਤੈਨੂੰ। ਵੱਢ ਦੇ, ਵੱਢ ਦੇ ਦੰਦੀ, ਵੱਢ ਦੇ ਨਾਜ।
ਉਹ ਕੀ ਕਰਦਾ ਵਾਂ?
ਲੈ ਮੈਨੂੰ ਫੜਾ, ਤੇਰੇ ਤੋਂ ਨਹੀਂ ਇਹਨੇ ਸੂਤਰਨਾ। ਚੱਲ ਆ। ਕਾਕੇ, ਕਾਕਾ ਫੇਰ ਅੰਦਰ ਚੁੱਕ ਕੇ। ਚਲੋ ਬਾਏ ਕਰ ਦੋ। ਓ ਕਾਕਾ ਕੀ ਕਰਦਾ ਏ? ਚਲੋ ਇੱਥੇ ਖਲੋ, ਇੱਥੇ ਖਲੋ, ਉੱਥੇ ਨਹੀਂ ਖਲੋਣਾ।
ਮੇਰਾ ਮੂੰਹ ਰੰਗ ਬਣਾ ਪਾਣੀ ਪਿਆ ਮੇਰਾ।
ਆ ਵੇ ਅਰਸ਼, ਅਰਸ਼ ਕਿੱਥੇ ਆ? ਆਈ ਅਰਸ਼। ਬਾਏ ਕਰ ਦੇ ਇਹਨਾਂ ਨੂੰ। ਗਿੱਧਾ ਪਾ ਦੋ, ਗਿੱਧਾ ਪਾ ਦੋ, ਗਿੱਧਾ ਪਾ ਦੋ, ਗਿੱਧਾ ਪਾ ਦੇ।
Happy birthday.
ਇਹ ਲਾ ਕੋ ਪੱਖਾ ਜੀ।
ਬੰਦ ਹੋਈ ਹੋਈ ਹੈ ਇਹ। ਚਲੋ ਬਸ ਬਸ ਬਸ, ਹੋ ਗਿਆ।
ਚਲੋ ਜੀ, ਹੈਪੀ ਬਰਥਡੇ। ਚਲੋ ਆ ਕੱਢ ਦੋ ਹੁਣ। ਚਲੋ ਲਾਓ ਹੱਥ।
ਚੱਲ ਮੈਂ ਖਲਾਓ।
ਫੜੋ ਮਾਮਾ। Happy birthday to you, happy birthday to
Birthday to you.
bus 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 ਬਸ ਬਸ।
you. ਚਲੋ ਬਸ ਲਾ ਦੇ ਪੱਖਾ ਵੀ ਹੁਣ ਮੁੰਡਿਆ।
ਪੱਖਾ ਲਾ ਦੇ ਵਿੱਚ।
ਆ ਨਾ ਜੀ।
ਲਓ ਜੀ। ਉਹ ਰਹਿਣ ਦੇ ਯਾਰ। ਲਓ ਜੀ, ਲੈ ਬੁੱਚ। ਓ
ਭੁੱਖ ਨਹੀਂ ਹੈਗੀ।
ਲੈ ਬੁੱਚ।
ਉਹ ਤੇ ਮਾੜਾ ਜਿਹਾ ਲਾਓ।
ਅਰਸ਼ ਉਹ ਓ ਚੱਲ ਲੈ ਫੜੋ ਮੰਮੀ ਤੁਸੀਂ। ਚਲੋ। ਓ ਨਾਜ ਨਾਜੂ ਆ ਚਲੋ ਜੀ ਚਲੋ।
ਦੇਖਦਾ ਨਹੀਂ। ਓਏ
ਲਓ ਜੀ, ਬਰਥਡੇ ਮਨਾਇਆ ਜਾ ਰਿਹਾ ਮੁੰਡੇ ਦਾ। ਉਧਰ ਵੇਖੋ।
ਨਾਜੂ ਓਏ।
ਨਾਜਦੀਪ ਇੱਥੋਂ ਕਰ ਉਹ ਕਮਰੇ।
ਕੋਈ ਨਹੀਂ, ਕੋਈ ਨਹੀਂ।
ਨਾਜੂ ਓਏ।
ਸੈੱਟ ਹੀ।
ਨਾਜੀ ਪੀਤੀ।
ਗੁਰਨਵਾਜ।
ਹੈਲੋ। ਹਾਂ, ਇੱਥੇ ਪਾ।
ਆ ਜਾਓ ਜੀ, ਆ ਜਾਓ। ਨਾਜੂ, ਨਾਜੂ ਆਇਆ ਆਇਆ।
ਨਾਜ।
ਜਿਹੜੀ ਆ ਚੀਜ਼ ਆ ਇਹਦੇ ਵਿੱਚ ਆਉਣੀ ਹੈ। ਬਈ ਨਾਜੂ ਆਪਣੀ ਨਵੀਂ ਗੱਡੀ 'ਚ ਬੈਠਾ ਹੁਣ। ਹਾਂਜੀ ਨਾਜੂ ਜੀ।
ਇੱਥੇ ਹੱਥ ਪਾ, ਇੱਥੇ ਇੱਥੇ।
ਹੱਥ ਫੜੋ ਹੱਥ। ਲਾਓ ਜੀ। ਸੇਫਟੀ ਲਾ ਲਓ, ਸੇਫਟੀ।
ਵਾਹ ਵਾਹ, ਠੀਕ ਹੈ। ਚਲੋ ਜੀ, ਇਹ ਚਲੋ ਜੀ।
ਨਹੀਂ ਨਹੀਂ, ਇਦਾਂ ਹੀ ਆ।
ਹਾਂਜੀ ਹਾਂਜੀ। ਐ ਨਾਜੂ ਨਵੀਂ ਗੱਡੀ ਤੇ ਝੂਟਾ ਲੈਣ ਦਾ। ਇੱਥੇ ਰੱਖੋ ਹੱਥ।
ਚਲੋ ਚਲਾਈਏ ਨਾਜੂ, ਚਲੋ ਕਾਕੇ ਓਏ ਚੱਲ ਪੀ।
ਕੀ ਕਰਦੇ?
ਗੁਰਨਵਾਜ, ਚਲੋ ਪੀ ਕਰੋ।
ਟੀ ਟੀ। ਚਲੋ ਪਾਣੀ ਸ਼ਾਣੀ।
ਹਾਂ, ਨਾਜ ਨਾ ਦੇਖੀ ਇੱਧਰ।
ਆਹ ਵੇ ਇੱਧਰ, ਉੱਧਰ।
ਇੱਧਰ ਹਾਂ। T T T T.
ਭਜਾਓ ਭਜਾਓ, follow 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 follow.
Follow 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 follow.
ਚਲੋ ਜੀ, ਬਸ।
ਟਿ ਨਾਜ। ਚਾਤੀ।
ਚਲਾਓ ਚਲਾਓ। ਨਾਜ, ਬਾਏ ਕਰ ਦੇ।
ਬਾਏ ਕਰ ਦੇ, ਬਾਏ।
ਬਾਏ ਕਰ ਦੇ।
ਟਾਟਾ ਟਾਟਾ ਕਰ ਦੇ।
ਐ ਗੁਰਨਿਵਾਜ, ਆਜੋ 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 ਆਜੋ।
ਉਧਰ ਬਾਏ ਬਾਏ ਕਰ ਦੇ।
ਸਿੱਧਾ ਵੇਖ ਤੂੰ। ਓ ਹੈਲੋ ਕਰ ਦੋ, ਹੈਲੋ ਹੈਲੋ ਜੀ। ਅਸੀਂ ਆ ਗਏ ਹਾਂ ਗੁਰਦੁਆਰਾ ਭੱਟ ਸਾਹਿਬ ਪੱਟੀ ਮੱਥਾ ਟੇਕਣ। ਇੱਧਰ ਸ਼ੇਰ ਗਿਆ ਡੱਬਾ ਲੈਣ, ਮਠਿਆਈ ਦਾ ਡੱਬਾ ਲੈਣਾ। ਗੁਰਨਿਵਾਜ, ਆ ਜਾਓ ਤੁਸੀਂ। ਵਾਹ ਮਾ ਸੱਚਾ ਪਾਤਸ਼ਾਹ।
ਸਤ ਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਸਾ ਕੀ ਲਾਜ ਕਰੈ ਹਰਿ ਜਾਉ, ਆਸੀ ਆਸਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਤੁਧ ਭੁਖੈ ਸਾਇ ਕਰੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਈ, ਸਾਚਾ ਸਾਹਿਬ ਸਾਚੈ ਥਾਇ ਰਹਾਉ। ਸਾਚੇ ਨਾਮ ਕੀ ਤੁਧ ਵਡਿਆਈ, ਆਖ ਸਕੇ ਕੀਮਤ ਨਹੀਂ ਪਾਈ। ਜੇ ਸਾਧੂ ਮਿਲ ਕੈ ਆਖਣ ਸਾਰਾ, ਹਰਿ ਧਿਆਵੋ ਸੰਤ ਹੋ ਜੀ ਸਭ ਦੂਖ ਵਿਸਾਰਨ ਹਾਰਾ।
ਲਓ ਜੀ, ਵਾਹਿਗੁਰੂ ਵਾਹਿਗੁਰੂ।
ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕੈ ਨਾਨਕ ਜਨ ਵਿਚਾਰਾ। ਤੂੰ ਘਟ ਘਟ ਅੰਦਰ ਸਰਬ ਘਟ ਅੰਦਰ ਜੀ, ਹਰਿ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ।
ਪੈਸੇ ਹੈਗੇ ਖੁੱਲੇ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ।
ਇਧਰ ਲੰਗਰ ਹਾਲ ਆ ਜੀ।
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ।
ਵਾਹਿਗੁਰੂ ਜੀ ਵਾਹਿਗੁਰੂ।
ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ। ਜੀ ਮਾਹੀ ਤੁਧ ਬਿਨ ਦੂਜਾ ਕੋਈ ਨਾਹੀ ਜੀ।
ਵਾਹਿਗੁਰੂ ਜੀ, ਇਹ ਗੁਰਦੁਆਰਾ ਭੱਟ ਸਾਹਿਬ ਪੱਟੀ,
ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣੈ ਸੋਈ ਜਨ ਜਾਣੈ, ਸੱਚ ਸਭ ਕੀ ਆਪ ਵਰਤਾਣੈ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ।
ਜਿਸਨੋ ਸੇਵਿਆ ਤਿਸ ਸੁਖ ਪਾਇਆ, ਤੈ ਤੇਰਾ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਲਿਖਿਆ ਸਭ ਹੋਏ, ਤੇਰੇ ਬਿਨ ਦੂਜਾ ਅਵਰ ਨਾ ਕੋਈ। ਤੂੰ ਕਰੈ ਵੇਖੈ ਕਹੋ ਨਾਨਕ ਹਮ ਨੀਚ ਕਰਮਾ।
ਵਾਹਿਗੁਰੂ
ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰਲੋਕ ਚਾਰਵੀਂ ਦੋਹਰਾ। ਤਿਸਨੋ ਸਾਜਨ ਰਾਖਸੀ ਦੁਸ਼ਮਨ ਤੁਮ ਇਕ ਜਾਰ, ਛੁਡੈ ਨਾ ਸਕੈ ਤੇ ਸ਼ਾਹ ਕੋ ਤਿਨ ਪਲ ਜਾਈ ਗਵਾਰ। ਜੇ ਸਾਧੂ ਸੰਗ ਉਤਰੇ ਨਿਤਰੇ ਸੰਗ ਵਿਚਾਰ, ਨਰਕ ਜੀਵ ਜਮਰਾਜ ਹੈ ਦੁਸ਼ਟ ਅਰਿਸ਼ਟ ਸੰਹਾਰ। ਦੋਹਰਾ। ਕਾਲ ਪੁਰਖ ਕੀ ਦੇਈ ਮੋਹ ਕੋਟਿਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਾਸ ਕੋਟ ਦੁਹੇ ਸਵਈਆ। ਖੱਤਰੀ ਕੋ ਪੂਤ ਹਉ ਬਾਮਨ ਕੋ ਮੈਂ, ਕੈ ਆਵਤ ਹੈ ਜੀਉ ਦੋਹਰਾ। ਵਿਚਾਰ ਕੋ ਤੇ ਕਿਆ ਕਹਾਂ, ਇਕ ਕਾਮ ਮੈਂ ਧਰੋ। ਅਬ ਰੀਤ ਕੇ ਦੇਹੋ ਵਹਿ ਹਮਕੋ, ਜੋ ਬਿਨਤੀ ਕਰ ਜੋਰ ਕਰੋ। ਜਬ ਆਓ ਨਹੀਂ ਆਓ ਨਿਧਾਨ ਮਨੈ, ਅਬ ਜੀਵਨ ਮੈਂ ਤਬ ਜੂਝ ਮਰੋ। ਦੋਹਰਾ। 17 ਸੈ ਸਾਲ ਮਹਿ ਸਾਵਨ ਸੁਦ ਤਿਥ ਦੀਪ, ਨਗਰ ਪਾਵਟਾ ਸ਼ੁਭ ਕਰਨ ਜਮਨਾ ਵਹਿ ਸਮੀਪ। ਦਸਮ ਕਥਾ ਭਗਵਾਨ ਕੀ ਧਾਰਾ ਕਰੀ ਬਣਾਈ, ਅਗਰ ਬਾਤ ਨਾ ਨਾਹੀ ਪ੍ਰਭ ਧਰਮ ਜੁਗ ਕੀ ਜਾਈ ਸੁਨੀਆ।
ਵਾਹਿਗੁਰੂ ਜੀ ਵਾਹਿਗੁਰੂ ਜੀ।
ਧਨ ਜਿਉ ਤਿਨ ਕੋ ਜਗ ਹੈ, ਮੁਖ ਤੇ ਹਰ ਤਿਸ
ਵਾਹਿਗੁਰੂ। ਲੰਗਰ ਛਕ ਲਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਕੜੀ ਚੌਲ ਲੰਗਰ ਛਕ ਲਿਆ ਆਪਾਂ। ਲਓ ਜੀ, ਅਸੀਂ ਚੱਲੇ ਹੁਣ ਘਰ। ਇਹ ਸੀ ਸਾਡਾ ਅੱਜ ਦਾ ਵਲੌਗ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।